DHANAULA PASHU MELA ਕਹਿੰਦੇ ਆਲ ਇੰਡੀਆ ਦੀ ਚੈਂਪੀਅਨਸ਼ਿਪ ਚੱਲ ਰਹੀ ਹੈ ਜਿੱਥੇ ਸਾਰੇ ਇੰਡੀਆ ਦੇ ਵਿੱਚੋਂ ਪਸ਼ੂ ਪਹੁੰਚੇ ਹੈ। ਮੁਰਾ ਦੇ ਨਗੀਨਿਆਂ ਦੇ ਵਿੱਚ ਆਹ ਦੋ ਦੰਦ ਝੋਟੀ ਨੇ ਵੀ ਮੱਲ ਮਾਰੀ ਆ ਬਾਈ ਤੋਂ ਪਤਾ ਕਰ।
ਹਜੇ ਦੋ ਦੇ ਦੰਦ ਚੱਕਦੀ ਆ ਖੀਰ ਵੀ ਮੰਨੋ ਹਜੇ ਥੋੜੇ ਦਿਨ ਹੀ ਹੋਏ ਸਿੱਟੀ ਨੂੰ।
ਠੀਕ ਆ ਬਾਈ। ਕਿਹੜੇ ਤੁਸੀਂ
ਤੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ ਕੀ ਹੈਗਾ। ਕੀ ਨਾਮ ਬਾਈ?
ਤਰਸੇਮ ਜੀ ਸੰਧੂ ਕਲਾਂ ਜੀ।
ਕੀ ਪਿੰਡ ਹੈਗਾ? ਸੰਧੂ ਕਲਾ। ਇਹ ਕਿਹੜਾ ਜ਼ਿਲ੍ਹਾ ਪੈ ਜਾਂਦਾ ਹੈ?
ਸੰਧੂ
ਬਰਨਾਲਾ ਜੀ।
ਬਰਨਾਲਾ
ਬਰਨਾਲੇ ਦਾ ਲਾਸਟ ਪਿੰਡ ਆ ਇਹ।
ਸੰ- ਸੰਧੂ ਕਲਾਂ ਬਾਈ।
ਠੀਕ ਹੈ।
ਹਾਂਜੀ।
ਤੇ ਕੀ ਡਿਟੇਲ ਆ ਵੀਰੇ ਮੱਝ ਦੀ ਇਹਦੀ ਪੂਰੀ?
ਮੱਝ ਸੂਰੀਆ ਤੱਲੂ ਦੀ ਆ ਇਹ।
ਅੱਛਾ ਜੀ।
ਛੋਟੀ ਇਹ ਜਨਮ ਸਮੇਂ ਤੋਂ ਹੀ ਇੰਨੀ ਸੋਹਣੀ ਹੈਗੀ।
ਝੋਟੀ। ਠੀਕ ਹੈ ਵੀਰੇ।
ਜਨਮ ਸਮੇਂ ਵੀ ਇਹਦੀ ਬਹੁਤ ਸੋਹਣੀ ਹਾਈਟ ਹੂਟ ਸੀਗੀ। ਤੇ ਬਾਕੀ ਹੁਣ ਦੇਖ ਸਕਦੇ ਖੀਰੀਆਂ 'ਚ ਹੀ ਮੰਨੋ ਤੁਸੀਂ ਇਹਨੂੰ।
ਹੂੰ।
ਹਜੇ ਦੋ ਦੰਦ ਹੁਣੀ ਸਿੱਟੇ ਆ ਨੇ।
ਠੀਕ ਹੈ ਠੀਕ ਹੈ।
ਤੇ ਬਾਈ ਕਿੰਨਵੇਂ ਸਥਾਨ ਤੇ ਆਈ ਇੱਥੇ ਇਹ?
ਕਹਿਣ ਦਾ ਮਤਲਬ ਇਹ ਤੀਜੇ ਨੰਬਰ ਤੇ ਆਈ ਆ।
ਤੀਜੇ ਤੇ ਬਾਈ ਇਹਦੀ ਖੁਰਾਕ ਕੀ ਸੀ ਬਚਪਨ ਤੋਂ ਲੈ ਕੇ?
ਤੀਜੇ ਨੰਬਰ
ਦੁੱਧ ਵਗੈਰਾ ਕਿੰਨਾ ਕੁ ਪਿਆ?
ਖਰਾਕ ਇਹ ਬਾਈ ਸਾਹਿਬ ਦੇ ਆਪਣੀ ਤਾਂ ਇਹੀ ਕਰੀ ਵੀ ਸੀ। ਇਹਨਾਂ ਨਾਲ
ਤੇ
ਠੀਕ ਹੈ ਵੀਰੇ।
ਤੁਸੀਂ ਕਰੋ ਗੱਲ। ਖਰਾਕ ਦਾ ਪੂਰ ਕੋਈ ਆ ਇਹ ਇਹਨਾਂ ਦੀ।
ਖੁਰਾਕ ਤਾਂ ਜੀ ਨਾਰਮਲ ਹੀ ਸੀਗੀ ਜੀ
ਆ
ਤੇ
ਠੀਕ ਹੈ।
ਲੈ ਵੀ
ਬਾਈ ਬਚਪਨ ਦੇ ਵਿੱਚ ਇਹਨੂੰ ਦੁੱਧ ਕਿੰਨਾ ਕੁ ਪਿਆ ਸੀਗਾ?
ਉਹ ਤਾਂ
ਬਸ ਐਂ ਫੜ ਕੇ ਰੱਖ ਲਓ ਬਈ ਹੱਥ 'ਚ ਹਾਂਜੀ।
ਦੁੱਧ ਤਾਂ ਬੰਦੇ ਸੇਵਾ ਵਾਲੇ ਆ ਇਹ ਲੈ ਹੁਣ ਤੂੰ ਬਸ ਸਟਾਰਟ ਇਹਨਾਂ ਤੋਂ
ਹਾਂਜੀ ਹਾਂਜੀ
ਦੁੱਧ ਤਾਂ ਜੀ ਮੰਨ ਜਿੰਨਾ ਪੀਂਦੀ ਸੀ ਪਹਿਲਾ ਮਹੀਨਾ ਉਨਾ ਹੀ ਪਿਆ ਜੀ।
ਕਿੰਨਾ ਦੁੱਧ ਪਏ?
ਵੱਡੀ
ਠੀਕ ਹੈ ਜੀ
ਠੀਕ ਹੈ ਜੀ
ਗੱਲ ਤੇ ਥਣ ਦਿਖਾਈ ਥਣ ਬਾਹਲੇ ਸੋਹਣੇ ਆ ਝੋਟੀ ਦੇ।
ਹੂੰ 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 ਕੁਛ ਨਹੀਂ
ਇਹ ਨਹੀਂ ਗੱਲ ਜੀ ਮੁੜ ਕੇ ਅਸੀਂ 3 ਕਿਲੋ ਦੁੱਧ ਡੰਗ ਦਾ ਪਿਉਂਦੇ ਰਹੇ ਜੀ।
ਠੀਕ ਹੈ ਜੀ।
2 ਮਹੀਨਿਆਂ ਤੱਕ। ਫਿਰ ਡੂਢ ਕਿਲੋ ਜੀ ਉਹਦੇ ਬਾਅਦ ਫੀਡ ਸਟਾਰਟ ਕਰਤੀ ਜੀ।
ਠੀਕ
ਫੀਡ ਕਿਹੜੀ ਪਾਉਂਦੇ ਰਹੇ ਹੋ ਜੀ?
ਫੀਡ ਕਾਰ ਗੱਲ ਜੀ।
ਚਾਰ ਗਿੱਲ ਠੀਕ ਹੈ ਠੀਕ
ਕਾਫ ਸਟਾਰਟਰ ਬਾਈ ਹੈ।
ਹਾਂਜੀ
ਤੇ ਮਾਂ ਦਾ ਇਹਦੇ ਦੁੱਧ ਕਿੰਨਾ ਸੀਗਾ?
ਮਾਲਾ ਜੀ 18 ਕਿਲੋ 300 ਗ੍ਰਾਮ ਸੀਗਾ ਜੀ ਪਹਿਲੇ ਸੂਏ ਜੀ
ਠੀਕ ਹੈ।
ਮਾਂ ਕੋਲੇ ਆ ਜਾਂ ਕਿਵੇਂ ਜੀ?
ਕੋਲੇ ਆ ਜੀ ਮਾਂ ਆਪਣੇ।
ਆਹ, ਸੰਧੂ ਕਲਾਂ ਪਿੰਡ।
ਸੰਧੂ ਵਾਲਾ
ਕਿੰਨਾ ਟਾਈਮ ਪਹਿਲਾਂ ਖਰੀਦੀ ਦੀ?
ਨਹੀਂ ਉਹ ਤਾਂ ਉਹ ਵੀ- ਉਹ ਵੀ ਆਪਣੇ ਘਰ ਤੋਂ ਵੀ ਸੀਗੀ ਜੀ ਉਹ ਵੀ ਟੀਕਾ ਬਾਈ ਦਾ ਭਰਿਆ ਵਾ ਸੀ ਤਰਿੰਦਰ ਦਾ ਜੀ।
ਕਰਦੀ ਵੀ ਹੈ ਜੀ। ਠੀਕ
ਠੀਕ ਹੈ ਜੀ ਤੇ
ਠੀਕ ਹੈ ਜੀ
ਮਾਂ ਗੋਪੀ ਦੀ ਸੀ ਇਹਦੀ
ਹਾਂ ਗੋਪੀ ਦੀ ਸੀ ਇਹਦੀ ਮਾਂ ਦਾ ਵੀ ਟੀਕਾ ਹੀ ਭਰਿਆ ਵਾ ਸੀਗਾ ਜੀ।
ਠੀਕ ਆ ਬਾਈ ਮਾੜੀ ਜਿਹੀ ਤੋਰਿਓ ਆਪਾਂ ਦਿਖਾ ਦਿੰਨੇ ਆ
ਕਿ- ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਰੀਡ ਦਾ ਕੰਮ ਕਰਦੇ ਨੂੰ?
ਸਾਨੂੰ ਤਾਂ ਜੀ ਉਹ ਮੰਨ ਥੋੜਾ ਟਾਈਮ ਹੀ ਹੋਇਆ ਜੀ ਚਾਰ ਕੁ ਸਾਲ ਹੀ ਹੋਇਆ ਜੀ ਪੰਜ।
ਫਿਰ ਇਹਦਾ ਸਿਹਰਾ ਡਾਕਟਰ ਸਾਹਿਬ ਨੂੰ ਜਾਂਦਾ ਹੈਗਾ।
ਤੇ ਮਿਹਨਤ ਦਾ ਮੁੱਲ ਮਿਲ ਗਿਆ ਜੀ
ਇਹ ਡਾ- ਡਾਕਟਰ ਦੀ ਮਿਹਰਬਾਨੀ ਆ ਜੀ ਪਹਿਲੀ ਵਾਰ ਆਪਣੇ ਨਾਲ ਡਾਕਟਰ ਮਿਲੇ ਸੀਗੇ ਜੀ ਆਪਣੇ ਤਾਂ ਪਸ਼ੂ ਨਹੀਂ ਰਹੇ ਸੀਗੇ ਇਹਨਾਂ ਨੇ ਰਖਵਾਏ ਸੀਗੇ ਜੀ।
ਠੀਕ ਹੈ ਜੀ।
ਮੈਂ ਦੱਸਤਾ ਹੀ ਮੈਂ ਤੁਹਾਡੀ ਝੋਟੀ ਨੰਬਰ ਲਾਉਂਗੀ
ਠੀਕ ਹੈ। ਠੀਕ ਹੈ
ਵਿੱਚ ਆ ਜਾਓ ਜੀ ਮਾੜਾ ਜਿਹਾ।
ਇਹਨਾਂ ਨੂੰ ਦੱਸਤਾ ਹੀ ਮੈਂ ਤੁਹਾਡੀ ਝੋਟੀ ਨੰਬਰ ਤੇ ਲਾਊ ਝੋਟੀ ਨੰਬਰ ਤਾਂ ਪਹਿਲਾਂ ਜੱਕ ਥੋੜੇ ਨਵੇਂ ਬੰਦੇ ਸੀ ਪਹਿਲੀ ਵਾਰ ਥੋੜੇ ਸਿੰਘ ਜਿਹੇ ਰਿਸ਼ਤੇ ਇਹਨਾਂ ਨੇ।
ਠੀਕ ਹੈ ਬਈ ਅੱਛਾ ਜੀ।
ਉੱਥੋਂ ਇੱਕ ਦੋ ਨੰਬਰ ਕੱਟੇ ਗਏ ਝੋਟੀ ਦੇ।
ਹਾਂ।
ਤੇ ਨਹੀਂ ਤਾਂ ਕਿਸੇ ਪਾਸੇ ਝੋਟੀ ਮਾਰ ਹੀ ਨਹੀਂ ਖਾਂਦੀ ਹੋਰ ਤਾਂ ਕਿਸੇ ਪਾਸੇ ਨੂੰ ਹੱਥ ਨਹੀਂ ਸੀ
ਵੀ ਹੱਥ ਨਹੀਂ ਧਰਾਉਂਦੀ ਹੈ ਨਾ ਆਪਾਂ ਨੂੰ ਦੇਖਣ 'ਚ ਵੀ ਲੱਗਦੀ ਹੈਗੀ ਵੀਡੀਓ ਹੈ ਨਾ।
ਮੰਜਾ ਡੈਂਦਾ ਝੋਟੀ ਦੇ।
ਹਾਂ
ਵੀ ਮੱਝਾ ਰਹਿੰਦਾ ਹਾਂ ਪੁੜੇ ਪੜਿਆਂ ਦੀ ਦੇਖੋ ਬਹੁਤ ਚੰਗੀ ਹੈ ਜਿਵੇਂ
ਇਹ ਤਾਂ ਬੱਚੀ ਆ ਯਾਰ ਪਤਾ ਨਹੀਂ ਕਿੱਥੇ ਜਾਏ ਖੜਨਾ ਇਹਨੇ।
ਠੀਕ ਹੈ ਬਈ।
ਇਹ ਤਾਂ ਪਤਾ ਨਹੀਂ ਕਿੰਨਾ ਕੱਦ ਕਰਨਾ ਹੈ ਤਾਂ ਖੀਰੀ ਮੰਨੋ ਤੁਸੀਂ ਹਾਂ ਖੀਰੀ ਮੰਨ ਕੇ ਚੱਲੋ ਦੋ ਦੰਦ ਧਰਦੀ ਆ।
ਵੀ ਹਜੇ ਤਾਂ ਇਹਨੂੰ ਖੀਰੀ ਮੰਨ ਕੇ ਚੱਲੀਏ। ਠੀਕ ਹੈ ਵੀਰੇ। ਤੇ
ਲਓ ਬਾਈ ਬਹੁਤ ਬਹੁਤ ਵਧਾਈਆਂ ਬਾਈ।
ਬਾਕੀ ਗੱਲ ਇਹ ਨਹੀਂ ਬਈ ਝੋਟੀ ਵੈਸੀ ਸੋਹਣੀ ਆ।
ਹੂੰ।
ਬੰਤਰ ਵੀ ਨਾੜ ਨਾੜ ਕੱਲੀ ਕੱਲੀ ਦਿੰਦੀ ਆ ਨਾੜ ਵੀ।
ਬਿਲਕੁਲ।
ਕੱਲੀਆਂ ਕੱਲੀਆਂ ਨਾੜਾਂ ਆਈਆਂ ਦੁੱਧ ਵਾਲੇ ਕਰੈਕਟਰ ਆ ਗਏ। ਥਣ ਵੀ ਦੁੱਧ।
ਠੀਕ ਹੈ ਵੀਰੇ।